सत श्रीकाल जी तुम तो जुड़ चुके हो जगबानी टीवी नाल ते मैं हांडेल चोपड़ा श्री अकाल तख्त साहब के रघबीर सिंह जुड़ी हुई है खिलाफ पटिशन पाई गई थी तो उस जुड़ी अहम खबर सामने आ रही है दस कि एस जी पीसी खिलाफ पाई गई पटिशन गयानी रघबीर सिंह वापस लै ली गई है दरअसल गयानी रघबीर सिंह ने खदशा जाहिर ਕੀਤਾ ਸੀਗਾ ਕਿ ਐਸਜੀਪੀਸੀ ਜੋ ਹੈ ਉਹਨਾਂ ਨੂੰ ਦਰਬਾਰ ਸਾਹਿਬ ਦੇ ਹੈੱਡ ਗ੍ਰੰਤੀ ਦੇ ਅਹੁਦੇ ਤੋਂ ਫਾਰਗ ਕਰਨ ਜਾ ਰਹੀ ਹੈ ਤਾਂ ਐਸਾ ਖੱਛਾ ਉਹਨਾਂ ਦੇ ਵੱਲੋਂ ਜ਼ਾਹਿਰ ਕੀਤਾ ਗਿਆ ਸੀਗਾ ਤੇ ਇਸੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਉਹਨਾਂ ਨੇ ਫਿਰ ਐਸਜੀਪੀਸੀ ਖਿਲਾਫ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀਗੀ ਭਲਕੇ 1 ਜੁਲਾਈ ਨੂੰ ਇਸ ਪਟੀਸ਼ਨ ਦੀ ਸੁਣਵਾਈ ਹੋਣੀ ਸੀ ਲੇਕਿਨ ਉਸ ਤੋਂ ਪਹਿਲਾਂ ਹੀ ਹੁਣ ਦੱਸੇ ਕਿ ਸ਼੍ਰੀ ਕਾਟਕ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਗਵੀਰ ਸਿੰਘ ਹੁਣਾ ਦੇ ਵੱਲੋਂ ਇਹ ਪਟੀਸ਼ਨ ਹੁਣ ਵਾਪਸ ਲੈ ਲਈ ਗਈ ਹੈ ਤਾਹੋ ਨ ਸਵਾਲ ਇਹ ਵੀ ਉੱਠ ਰਹੇ ਨੇ ਕਿ ਆਖਿਰਕਾਰ ਇਹ ਪਟੀਸ਼ਨ ਪਹਿਲਾਂ ਤਾਂ ਪਾਈ ਗਈ ਤਾਂ ਹੁਣ ਵਾਪਸ ਕਿਉਂ ਲਈ ਗਈ ਕੀ ਆਖਿਰਕਾਰ ਹੁਣ ਕੀ وجہ بنی ਹੈ ਕਿ ਇਹ ਪਟੀਸ਼ਨ ਵਾਪਸ ਲੈ ਲਈ ਗਈ ਹੈ ਸੋ ਵਾਕਵਾ ਕਾ ਸਵਾਲ ਜੋ ਹੈ ਉੱਠਨੇ ਸ਼ੁਰੂ ਹੋ ਚੁੱਕੇ ਨੇ ਲੇਕਿਨ ਦੱਸ ਦੇ ਕਿ ਇਹ ਵੱਡੀ ਖਬਰ ਜੋ ਹੈ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਖ ਜੋ ਹੈ ਤੇ ਕੀਤਾ ਗਿਆ ਸੀਗਾ ਸਾਫ ਦਾ ਜਥੇਦਾਰ ਅਗਿਆਨੀ ਰਕबीर ਸਿੰਘ ਹੁਣਾ ਦੇ ਵੱਲੋਂ ਲੇਕਿਨ ਹੁਣ ਜੋ ਹੈ ਇੱਥੇ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਵੱਲੋਂ ਜੋ ਐਸਡੀਪੀਸੀ ਦੇ ਖਿਲਾਫ ਪੈਟੀਸ਼ਨ ਪਾਈ ਗਈ ਸੀ ਜਿਸ ਦੀ ਭਲਕੇ ਸੁਣਵਾਈ ਵੀ ਹੋਣੀ ਸੀ ਲੇਕਿਨ ਸੁਣਵਾਈ ਤੋਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਜੋ ਹੈ ਇੱਥੇ ਉਹ ਆਪਣੀ ਪੈਟੀਸ਼ਨ ਨੂੰ ਵਾਪਸ ਲੈ ਲਿਆ ਗਿਆ ਸੋ ਕੀ ਕਾਰਨ ਬਣਿਆ ਕਿ ਕੁਝ ਕਾਰਵਾਈ ਹੋਈ ਹੈ ਕਿ ਇਸ ਦੇ ਪਿੱਛੇ ਕੋਈ ਚਰਚਾ ਹੋਈ ਹੈ ਉਹ ਜੋ ਹੈ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਕੁਝ ਇਥੇ ਬਣ ਰਿਹਾ ਹੈ ਸੋ ਇਸੇ ਦੇ ਉੱਤੇ ਹੋਰ ਵਧੇਰੀ ਜਾਣਕਾਰੀ ਲਵਾਂ ਕੇ ਮੇਰੇ ਸਹਿਯੋਗੀ ਜਗਵੰਤ ਸਿੰਘ ਬਰਾੜ ਸਾਡੇ ਨਾਲ ਜੁੜ ਚੁੱਕੇ ਨੇ ਜਗਵੰਤ ਜੀ ਕਿਵੇਂ ਦੇਖਦੇ ਹੋ ਕਿ ਇਹ ਪੂਰਾ ਮਾਮਲਾ ਜੋ ਹੈ ਪਹਿਲਾਂ ਤਾਂ ਪਟੀਸ਼ਨ ਪਾਈ ਗਈ ਸੀ ਰਗਵੀਰ ਸਿੰਘ ਹੋਣਾ ਦੇ ਵੱਲੋਂ ਹੁਣ ਵਾਪਸ ਲੈ ਲਈ ਗਈ ਹੈ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੀ ਬਿਲਕੁਲ ਉਹਨੂੰ ਦੱਸ ਦੇ ਕਿ ਜਾਨੀ ਰਗਵੀਰ ਸਿੰਘ ਹੋਰਾਣੇ 9 ਤਰੀਕ ਨੂੰ ਪਟੀਸ਼ਨ ਪਾਈ ਸੀ 9 ਜੂਨ ਦੇ ਵੱਲੋਂ ਉਹਨਾਂ ਦੇ ਵੱਲੋਂ ਪਟੀਸ਼ਨ ਜਿਹੜੀ ਦਾਖਲ ਕੀਤੀ ਜਾਂਦੀ ਆ ਪੂਰਾ ਮਾਮਲਾ ਕੀ ਇੱਕ ਵਾਰ ਉਹ ਪੂਰਾ ਦੱਸ ਦਿੰਨੇ ਆ ਤਾਂ ਤੁਹਾਨੂੰ ਯਾਦ ਹੋਣਾ ਜਿਹੜੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਵੀ ਇੱਥੇ ਹੋਣਾ ਉਹ 2 ਦਸੰਬਰ ਵਾਲਾ ਦਿਨ ਕਿ ਜਦੋਂ ਸੋ ਸਿੰਘ ਸਰਬਾਨ ਜਾਨੀ ਰਗਵੀਰ ਸਿੰਘ ਜਦੋਂ ਅਕਾਲ ਤਖਤ ਦੇ ਜਥੇਦਾਰ ਸੀਗੇ ਤੇ ਉਸ ਤੋਂ ਬਾਅਦ ਅਕਾਲੀ ਦਲ ਦੇ तमाम ਆਗੂ ਸੀਗੇ ਉਹਨਾਂ ਨੂੰ ਤਨਖਾਹ ਲਾਂਗਾ ਗੰਗਾ ਧਾਰਮਿਕ ਸਜਾਵਾਂ ਜਿਹੜੀਆਂ ਉਹ ਦਿੱਤੀਆਂ ਜਾਂਦਾ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਤਸਲਬਾਜੀ ਹੋਣੀ ਸ਼ੁਰੂ ਹੋ ਗਈ ਸੀਗੇ ਤੇ ਉਸ ਤੋਂ ਬਾਅਦ ਜਾਨੀ ਰਗਵੀਰ ਸਿੰਘ ਫਿਰ ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਤੋਂ ਸਿਵਾਮਾਂ ਤੋਂ ਪਾਰ ਕਰ ਦਿੱਤਾ ਜਾਂਦਾ ਤੇ ਹਾਲਾਂਕਿ ਉਹ ਹੈੱਡ ਗ੍ਰਾਂਤੀ ਜਿਹੜੇ ਸੀਗੇ ਉਹ ਬਣੇ ਰਹੇ ਪਰ ਉਹਨਾਂ ਦੇ ਮਨ ਦੇ ਵਿੱਚ ਇੱਕ ਖਾਤਸ਼ਾ ਸੀਗਾ ਕਿ ਹੁਣ ਮੈਨੂੰ ਹੈੱਡ ਗ੍ਰਾਂਤੀ ਤੋਂ ਵੀ ਹਟਾਉਣਗੇ ਕਿਉਂਕਿ ਜੇਕਰ ਹੈੱਡ ਗ੍ਰਾਂਤੀ ਦੀ ਗੱਲ ਕੀਤੀ ਜਾਵੇ ਹਾਲਾਂਕਿ ਬਹੁਤੇ ਲੋਕ ਕਹਿੰਦੇ ਨੇ ਕਿ ਉਹ ਐਸਟੀਪੀਸੀ ਦੇ ਮੁਲਾਜ਼ਮ ਨਹੀਂ ਹੁੰਦੇ ਉਹਨਾਂ ਦਾ ਇੱਕ ਮਾਨਸ ਸਤਕਾਰ ਹੁੰਦਾ ਹਾਲਾਂਕਿ ਇੱਕ ਉਹਨਾਂ ਨੂੰ ਮਾਨਤਾ ਸਨਦਾ ਮਾਨਸ ਸਤਕਾਰ ਜਿਹੜਾ ਮਾਨ ਪਤਾਟਾ ਉਹ ਜ਼ਰੂਰ ਦਿੱਤਾ ਜਾਂਦਾ ਹੈਗਾ ਪਰ ਦੂਸਰੇ ਪਾਸੇ ਇੱਕ ਜਦੋਂ ਸਿੰਘ ਸਬਾਹ ਸਾਹਿਬ ਦਾ ਜ세ਦਾਰ ਜਦੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਣਾਉਣ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਸਿੱਖ ਸੰਗਤ ਦੇ ਵਿੱਚ ਮਨਾਂ ਦੇ ਵਿੱਚ ਉਹਨਾਂ ਦੇ ਰੋਸ ਪਾਇਆ ਗਿਆ ਕਿ ਇੱਕ ਪਾਸੇ ਯਾਨੀ ਰਕबीर ਸਿੰਘ ਜਿਨ੍ਹਾਂ ਦਾ ਇੱਕ ਰੁਤਬਾ ਬਹੁਤ ਵੱਡਾ ਸੀ ਕਿ ਖਾਸ ਤੌਰ ਤੇ ਜਦੋਂ ਦੋ ਤਰੀਕ ਵਾਲਾ ਫੈਸਲਾ ਉਹ ਲੈ ਲੈਂਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਰੁਤਬਾ ਸੀਗਾ ਕਿ ਉਹ ਇੰਨਾ ਵੱਡਾ ਸੀਗਾ ਇਹ ਪੂਰੀ ਸਿੱਖ ਸੰਗਤ ਹੈਗੀ ਆ ਉਹਨਾਂ ਦੇ ਪਿੱਛੇ ਖੜੀ ਹੈਗੀ ਆ ਪਰ ਅਚਾਨਕ ਜਿਹੜੀ ਇਹ ਖਬਰ ਸਾਹਮਣੇ ਆਉਂਦੀ ਆ ਹਾਲਾਂਕਿ ਪਟੀਸ਼ਨ 9 ਤਰੀਕ ਨੂੰ ਪਾਈ ਜਾਂਦੀ ਆ ਪਰ ਕੱਲ ਇਹ ਪਟੀਸ਼ਨ ਸਾਹਮਣੇ ਆਉਂਦੀ ਆ ਤੇ ਉਸ ਤੋਂ ਬਾਅਦ ਸਿੱਖ ਸੰਗਤ ਭਾਵੇਂ ਕੋਈ ਬੁੱਧੀਜੀਵੀ ਹੈ ਤੇ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਕਿ ਅਕਾਲ ਤਖਤ ਦੇ ਸਾਫੇਕਾ ਜੇ ਸੇਦਾਰ ਜਿੱਥੇ ਅਕਾਲ ਤਖਤ ਜਿਹੜਾ ਸਿੱਖਾਂ ਦੇ ਲਈ ਸਭ ਤੋਂ ਸੁਪਰੀਮ ਹੈਗਾ ਸਰਬਉੱਚ ਹੈਗਾ ਦੂਸਰੇ ਪਾਸੇ ਦੁਨੀਆਵੀ ਅਦਾਲਤਾਂ ਬੇਸ਼ੱਕ ਦੁਨਿਆਵੀ ਅਦਾਲਤਾਂ ਦੇ ਕਿਸੇ ਸੰਬੰਧ ਸਬੰਧ ਨੂੰ ਸੰਮਣ ਆ ਜੇ ਤਾਂ ਇਥੋਂ ਤੱਕ ਹੁੰਦਾ ਕਿ ਜੱਥੇਦਾਰ ਉਹ ਕਦੇ ਨਾ ਸੰਮਣ ਮੰਨਦੇ ਨੇ ਤੇ ਨਾ ਉਹ ਜਾਂਦੇ ਨੇ ਪਰ ਸਾਫ ਦਾ ਜੱਥੇਦਾਰ ਉਹ ਖੁਦ ਚੱਲ ਕੇ ਗਏ ਨੇ ਹਾਈ ਕੋਰਟ ਤਹਿਸੀਲ ਲੈ ਕੇ ਜਿਹੜੀ ਬਹਿਸ ਜੀ ਛੜੀ ਹੋਈ ਸੀ ਕਿਉਂਕਿ ਸਿੱਖ ਸੰਗਤ ਨੂੰ ਇਹ ਲੱਗਦਾ ਸੀਗਾ ਕਿ ਸਿੱਖੀ ਦਾ ਜਿਹੜਾ ਫਲਸਫਾ ਹੈਗਾ ਉਹ ਬਹੁਤ ਛੋਟਾ ਹੋ ਜਾਵੇਗਾ ਕਿਉਂਕਿ ਅਕਾਲ ਤਖਤ ਦਾ ਸਾਫ ਦਾ ਜੱਥੇਦਾਰ ਹੋਣ ਉਹਨਾਂ ਦਾ ਕੰਮ ਇਦਾਂ ਵਟਾਉ ਹੋਵੇ ਮਹਿਜ਼ ਜਦੋਂ ਉਹ ਹੈਡ ਗ੍ਰਾਂਟੀ ਨੇ ਹੁਣ ਇਸ ਵਕਤ ਇੱਕ ਤਰ੍ਹਾਂ ਉਹ ਨੌਕਰੀ ਦੇ ਨੇ ਆਪਣੀ ਨੌਕਰੀ ਬਚਾਉਣ ਦੇ ਲਈ ਉਹ ਹਾਈ ਕੋਰਟ ਗਏ ਨੇ ਤਾਂ ਇੱਕ ਤੱਕ ਵੀ ਚਰਚਾਵਾਂ ਜਿਹੜੀਆਂ ਉਹ ਚੱਲੀਆਂ ਨੇ ਪਰ ਜਿਸ ਤਰ੍ਹਾਂ ਲਗਾਤਾਰ ਵਿਰੋਧ ਹੋਣਾ ਸ਼ੁਰੂ ਹੋ ਗਿਆ ਜਿਸ ਤਰ੍ਹਾਂ ਉਹਨਾਂ ਦਾ ਰੁਤਬਾ ਵੀ ਸੀਗਾ ਇੱਕ ਪਾਸੇ ਰੋਤਬਾ ਇੱਕ ਪਾਸੇ ਵਿਰੋਧ ਉਹਨਾਂ तमाम ਚੀਜ਼ਾਂ ਨੂੰ ਦੇਖਦਿਆਂ ਹੋਇਆਂ ਹੁਣ ਗਿਆਨੀ ਰਕबीर ਸਿੰਘ ਫਰਾਨਾ ਜਿਹਦੀ ਪਟੀਸ਼ਨ ਪਾਈ ਸੀਗੀ ਜਿਸ ਤੇ ਕੱਲ ਸੁਣਵਾਈ ਹੋਣੀ ਸੀਗੀ ਤਾਂ ਹੁਣ ਉਹ ਪਟੀਸ਼ਨ ਵਾਪਸ ਲੈ ਲਈ ਜੀ ਉਹਨੂੰ ਹਾਂ ਜੀ ਸੋ ਲੱਗਦਾ ਹੈ ਜਗਵੰਤ ਜੀ ਕਿ ਹੁਣ ਜੋ ਇਹਨਾਂ ਦੇ ਵੱਲੋਂ ਖੱጫ ਜ਼ਾਹਿਰ ਕੀਤਾ ਗਿਆ ਕਿ ਉਹਨਾਂ ਨੂੰ ਫਾਰਕ ਕਰ ਦਿੱਤਾ ਜਾਵੇਗਾ ਤਾਂ ਉਸ ਚੀਜ਼ ਤੇ ਕੋਈ ਅਸਰ ਪਏਗਾ ਤਾਂ ਅਮੁੱਲ ਜੇਕਰ ਹੁਣ ਪਟੀਸ਼ਨ ਦੀ ਗੱਲ ਕੀਤੀ ਜਾਵੇ ਹਾਲਾਂਕਿ ਜਿਵੇਂ ਇਹ ਹਾਈ ਕੋਰਟ ਤੱਕ ਪਹੁੰਚਦੇ ਨੇ ਦਰਵਾਜ਼ੇ ਖੜਕਾਉਂਦੇ ਨੇ ਪਰ ਇੱਕ ਵਾਰੀ ਮਸਲਾ ਜਿਹੜਾ ਉਹ ਸਾਹਮਣੇ ਆ ਚੁੱਕਿਆ ਵੀਡੀਓ ਤੇ ਇੱਕ ਮਸਲਾ ਵੀ ਸਾਹਮਣੇ ਆ ਚੁੱਕਿਆ ਬਾਕੀ ਜੇਕਰ ਇਹ ਅਧਿਕਾਰ ਖੇਤਰ ਐਸਟੀਟੀ ਸੀ ਦਾ ਹੈ ਗਿਆ ਸਰਕਾਰ ਪੱਤਰਕਾਰ ਵੀ ਆਪਾਂ ਇਸ ਨੂੰ ਅਨਲਿਸਿਸ ਕਰੀਏ ਕਿ ਇਹਨਾਂ ਨੂੰ ਹਟਾਇਆ ਜਾ ਸਕਦਾ ਜਾਂ ਨਹੀਂ ਹਟਾਇਆ ਜਾ ਸਕਦਾ ਪਹਿਲੀ ਗੱਲ ਇਹ ਅਧਿਕਾਰ ਕਿਤਰਾ ਐਸਟੀਟੀ ਸੀ ਦਾ ਗਿਆ ਪਰ ਜਿਸ ਤਰ੍ਹਾਂ ਹੁਣ ਇਹ ਪਟੀਸ਼ਨ ਪਈ ਹੈਗੀ ਆ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੀ ਖਾਸੇ ਜਟਾਏ ਗਏ ਜੇਕਰ ਵਾਕੀ ਕਿੰਦਾ ਦੂਸਰੇ ਪਾਸੇ ਐਸਡੀਪੀ ਦੀ ਹਟਾਉਣ ਦੀ ਕੋਸ਼ਿਸ਼ ਕਰਦੀ ਹੈਗੀ ਪਰ ਕਿਤੇ ਨਾ ਕਿਤੇ ਸਿੱਖ ਸਮਾਜ ਵੀ ਜਾਨੀ ਜਗਦੀਰ ਸਿੰਘ ਦੇ ਨਾਲ ਖੜ੍ਹ ਸਕਦਾ ਕਿ ਜੇਕਰ ਉਹਨਾਂ ਦੇ ਖਾਸੇ ਸੀਗੇ ਤੇ ਉਹਨਾਂ ਨੂੰ ਵਾਕੀ ਹੀ ਕਿਤੇ ਨਾ ਕਿਤੇ ਇਸ ਚੀਜ਼ ਦਾ ਇਲਮ ਸੀਗਾ ਕਿ ਹਟਾਉਣਗੇ ਪਰ ਗੱਲ ਇਹ ਵੀ ਹੈਗੀ ਆ ਕਿ 2 ਦਸੰਬਰ ਤੋਂ ਬਾਅਦ ਜਦੋਂ ਉਹਨਾਂ ਨੂੰ ਸ਼ਰੀਅ ਕਾਲ ਤੱਕ ਪਹੁੰਚ ਜਥੇਦਾਰ ਦੀਆਂ ਸਭਾਵਾਂ ਤੋਂ ਫਾਰਕ ਕੀਤਾ ਜਾਂਦਾ ਹੈਗਾ ਤਾਂ ਉਦੋਂ ਇਹਨਾਂ ਨੂੰ ਹੈੱਡ ਗਰੰਟੀ ਰੱਖਿਆ ਗਿਆ ਹਾਲਾਂਕਿ ਲੰਮਾ ਖਾਮਾ ਹੋ ਗਿਆ ਉਸ ਗੱਲ ਨੂੰ ਜੇ ਹਟਾਉਣਾ ਹੁੰਦਾ ਤਾਂ ਐਸਡੀਪੀਸੀ ਇਹ ਪਹਿਲਾਂ ਹਟਾ ਸਕਦੀ ਜੀ ਪਰ ਇਹਨਾਂ ਦੇ ਜਿਹੜੀਆਂ ਸਭਾਵਾਂ ਨੇ ਤੌਰ ਹੈੱਡ ਗਰੰਟੀ ਦੀਆਂ ਤਾਂ ਉਹ ਹਜੇ ਚੱਲ ਰਹੀਆਂ ਨੇ ਤਾਂ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਐਸਡੀਪੀਸੀ ਇਸ ਤਰ੍ਹਾਂ ਦਾ ਕੋਈ ਕਦਮ ਚੱਕੇਗੀ ਬਾਕੀ ਇਹ ਅਧਿਕਾਰ ਖੇਤਰ ਐਸਡੀਪੀਸੀ ਦਾ ਹੈਗਾ ਤਾਂ ਇਹੀ ਹੈਗਾ ਕਿ ਹਜੇ ਇਸ ਤਰ੍ਹਾਂ ਇਹ ਮਸਲਾ ਪੂਰਾ ਹਾਈਲਾਈਟ ਹੋ ਗਿਆ ਤਾਂ ਇਸ ਨੂੰ ਕਿੰਦਾ ਵਿਚਾਰਿਆ ਜਾਣਾ ਹੈਗਾ ਕਿਉਂਕਿ ਹਜੇ ਜਾਨੀਰ ਕਬੀਰ ਸਿੰਘ ਉਹ ਖੁਦ ਮੀਡੀਆ ਸਾਹਮਣੇ ਉਹਨਾਂ ਦਾ ਆਉਣਾ ਬਾਕੀ ਹੈ ਗਿਆ ਉਹਨਾਂ ਦਾ ਪੱਖ ਵੀ ਜਨਣਾ ਬਾਕੀ ਹੈ ਗਿਆ ਕਿ ਆਖਿਰਕਾਰ ਉਹਨਾਂ ਹਾਈ ਕੋਰਟ ਕਿਉਂ ਗਏ ਕਿਉਂਕਿ ਇੱਕ ਇੰਨੀ ਵੱਡੀ ਤੁਸੀਂ ਪਦਵੀ ਤੇ ਰਹੇ ਹੋ ਕਿਉਂਕਿ ਅਕਾਲ ਤਖਤ ਦੇ ਸਾਫਕਾਰ ਜੱਜੇਦਾਰ ਉਹਨਾਂ ਦਾ ਹਮੇਸ਼ਾ ਹੀ ਸਤਕਾਰ ਹੁੰਦਾ ਕਿ ਜੇਕਰ ਉਹਨੂੰ ਇਹ ਲੱਗਦਾ ਸੀ ਕਿ ਸ਼ਾਇਦ ਉਹ ਅਕਾਲ ਤਖਤ ਕੋਲ ਹੀ ਜਾ ਸਕਦੇ ਸੀ ਕਿਉਂ ਉਹ ਦੁਨੀਆਵੀ ਅਦਾਲਤਾਂ ਤੇ ਗਏ ਤਾਂ ਇਹ ਚੀਜ਼ਾਂ ਹੈਗੀਆਂ ਤਾਂ ਐਸੇ ਬੀਸੀ ਜਿਹੜਾ ਫਲਾਲ ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕਦਮ ਚੁੱਕਦੀ ਹੋਈ ਨਜ਼ਰ ਨਹੀਂ ਆ ਰਹੀ ਜੀ ਸੋ ਬਹੁਤ-ਬਹੁਤ ਸ਼ੁਕਰੀਆ ਜਗਵੰਤ ਜੀ ਸੋ ਤੁਸੀਂ ਸੁਣਿਆ ਕਿ ਇਸ ਤਰੀਕੇ ਦੇ ਨਾਲ ਜੋ ਹੈ ਇੱਥੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸਿੱਖ ਸੰਗਤ ਦੇ ਵਿੱਚ ਜੋ ਹੈ ਰੋਸ ਸੀ ਇਸ ਚੀਜ਼ ਨੂੰ ਲੈ ਕੇ ਕਿ ਅਕਾਲ ਤਖਤ ਸਾਹਿਬ ਦੇ ਸਾਫਕਾ ਜਥੇਦਾਰ ਜੋ ਕਿ ਗਿਆਨੀ ਰਗਵੀਰ ਸਿੰਘ ਜਥੇਦਾਰ ਰਹਿ ਚੁੱਕੇ ਨੇ ਅਕਾਲ ਤਖਤ ਸਾਹਿਬ ਦੇ ਲੇਕਿਨ ਉਹ ਹੁਣ ਦੁਨੀਆਵੀ ਅਦਾਲਤ ਦੇ ਵਿੱਚ ਕਿਉਂ ਜਾ ਰਹੇ ਨੇ ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਰੋਸ ਜੋ ਹੈ ਉਠਿਆ ਤੇ ਤੋਂ ਬਾਅਦ ਹੁਣ ਕੀ ਆਜਾ ਰਿਹਾ ਕਿ ਸ਼ਾਇਦ ਇਹ ਫੈਸਲਾ ਫਿਰ ਗਿਆਨੀ ਰਕबीर ਸਿੰਘ ਹੁਣਾ ਨੇ ਲਿਆ ਕਿ ਹੁਣ ਉਹ ਇਹ ਪਟੀਸ਼ਨ ਜੋ ਹੈ ਵਾਪਸ ਲੈਂ